ਪਾਸ ਸੁਮੀਤ ਸਿੰਘ ਜੀ ਪਹੁੰਚੇ ਹਨ, ਜੋ ਆਪਣੇ ਅੰਮ੍ਰਿਤਸਰ ਏਅਰਪੋਰਟ ਹੈ। ਉਹਨਾਂ ਨੇ ਸਿਰਫ 5 ਮਿੰਟ ਉਹਦੀ ਜਾਣਕਾਰੀ ਆਪ ਸੰਗਤਾਂ ਤੱਕ ਦੇਣੀ ਹੈ। ਉਹਨਾਂ ਤੋਂ ਬਾਅਦ ਫਿਰ ਆਪਾਂ ਕੀਰਤਨ ਦੇ ਨਾਲ ਜੁੜਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਟਾਲਾ ਸਾਹਿਬ।
ਬਟਾਲਾ
ਖਾਲਸਾ ਠੀਕ ਹੋ? ਬਟਾਲਾ ਸਾਹਿਬ ਚੱਲਦੀ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਿਰਫ 5 ਕੁ ਮਿੰਟ ਲੈਣੇ ਆ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਸਮਾਂ ਬਹੁਤ ਘੱਟ ਹੁੰਦਾ ਹੈ, ਸਿਰਫ 5 ਕੁ ਮਿੰਟ ਦਾ ਸਮਾਂ ਤੁਹਾਡੇ ਨਾਲ ਮੈਂ ਲੈਣਾ ਹੈ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੁਹਾਨੂੰ ਆਲਰੇਡੀ ਭਾਈ ਸਾਹਿਬ ਨੇ ਦੱਸ ਦਿੱਤਾ ਹੈ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਅਸੀਂ ਸਾਰੇ, ਕੋਈ ਵਿਰਲਾ ਹੀ ਹੋਏਗਾ ਜਿਹੜਾ ਉਸ ਦਰ ਤੇ ਆਪਣੀ ਜ਼ਿੰਦਗੀ 'ਚ, ਭਾਵੇਂ ਉਹ ਜਿੱਥੇ ਵੀ ਦੁਨੀਆ 'ਚ ਹੋਵੇ, ਕੋਈ ਵੀ ਸਿੱਖ, ਉਹ ਉਸ ਧਰਤੀ ਤੇ ਨਤਮਸਤਕ ਨਾ ਹੋਇਆ ਹੋਵੇ, ਸ੍ਰੀ ਅੰਮ੍ਰਿਤਸਰ ਸਾਹਿਬ। ਅਸੀਂ ਸਾਰੇ ਅਰਦਾਸ ਵਿੱਚ ਵੀ ਦਰਸ਼ਨ ਇਸ਼ਨਾਨ ਮੰਗਦੇ ਹਾਂ ਤੇ ਇਸੇ ਤਹਿਤ ਹੀ ਕਿ ਸਾਡੀ ਸਿੱਖ ਕੌਮ, ਇਕੱਲੇ ਸਿੱਖ ਹੀ ਨਹੀਂ, ਦੁਨੀਆ ਦਾ ਹਰ ਕੋਨੇ ਤੇ ਲੋਕ ਹੁਣ ਉੱਥੇ ਉਸ ਧਰਤੀ ਤੇ ਜਾਂਦੇ ਹਨ। ਤੇ ਇਸੇ ਤਹਿਤ ਸਾਡੀ ਇੱਕ ਕੋਸ਼ਿਸ਼, ਇੱਕ ਉਪਰਾਲਾ ਸ਼ੁਰੂ ਕੀਤਾ 2016 ਵਿੱਚ। ਉਹਦਾ ਅਸੀਂ ਨਾਂ ਰੱਖਿਆ, ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਹੋ, ਤਸਵੀਰ ਹੈ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ। ਮੈਂ ਸਮੀਪ ਸਿੰਘ, ਮੈਂ ਓਹਾਇਓ ਤੋਂ ਆਇਆ, ਅੰਮ੍ਰਿਤਸਰ ਦਾ ਜੰਮਪਲ ਹਾਂ ਤੇ ਇੱਕ ਕੋਸ਼ਿਸ਼ ਸ਼ੁਰੂ ਕੀਤੀ ਸਾਧ ਸੰਗਤ ਜੀ ਕਿ ਹਵਾਈ ਸੰਪਰਕ, ਅਸੀਂ ਸਾਰੇ ਇੱਥੇ ਆ ਪਰ ਸਾਡਾ ਦਿਲ ਪੰਜਾਬ ਲਈ ਧੜਕਦਾ ਹੈ, ਉਹ ਪੰਜ ਦਰਿਆਵਾਂ ਦੀ ਧਰਤੀ ਲਈ। ਭਾਈ ਸਾਹਿਬ ਨੇ ਵੀ ਹੁਣੇ ਆਪਣੀ ਕਥਾ ਵਿੱਚ ਵੀ ਕਈ ਵਾਰ ਗੁਰੂ ਰਾਮਦਾਸ ਜੀ ਪਾਤਸ਼ਾਹ ਦਾ ਅਸੀਂ ਹਮੇਸ਼ਾ ਨਾਮ ਸਰਵਣ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵੀ ਖੁਸ਼ਹਾਲ ਰਵੇ। ਇਸੇ ਪੰਜਾਬ ਲਈ ਸਾਡਾ ਦਿਲ ਧੜਕਦਾ ਹੈ। ਅਸੀਂ ਕਾਫੀ ਡੋਨੇਸ਼ਨਸ ਵੀ, ਕਾਫੀ ਉਪਰਾਲੇ ਕਰਦੇ ਹਾਂ ਪੰਜਾਬ ਲਈ ਤੇ ਮੈਂ ਇੱਕ ਇੰਜੀਨੀਅਰ ਹਾਂ। ਇਸੇ ਤਹਿਤ ਮੇਰੇ ਤੋਂ ਵੱਡੇ ਇੱਥੇ ਤੁਹਾਡੇ ਇੱਕ ਲੋਕਲ ਵੀ ਰਹਿੰਦੇ ਨੇ, ਸਰਦਾਰ ਕਵਲਪ੍ਰੀਤ ਸਿੰਘ ਜੀ, ਕੇਪੀ ਸਿੰਘ ਜੀ। ਇੱਕ ਸੰਸਥਾ ਸ਼ੁਰੂ ਕੀਤੀ ਗਈ ਅੰਮ੍ਰਿਤਸਰ ਵਿਕਾਸ ਮੰਚ 90 ਵਿੱਚ, ਉਹਨੇ ਗਾਂਹ ਉਪਰਾਲਾ ਤੋਰਿਆ ਸੀ, ਨਾਂ ਰੱਖਿਆ FlyAmritsar Initiative। ਕੋਈ ਵੀ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ। ਥੋੜਾ ਜਿਹਾ ਸਲਾਈਡਸ ਤੁਸੀਂ ਦੇਖਿਆ ਹੈ। ਗੁਰੂ ਸਾਹਿਬ ਨੇ ਜਦੋਂ ਸ਼ਹਿਰ ਵਸਾਇਆ, ਉਹਨਾਂ ਨੇ ਨਾਲ ਨਾਲ ਰੁਜ਼ਗਾਰ ਲਈ, ਕਿੱਤੇ ਲਈ ਵੱਖ-ਵੱਖ ਬਾਜ਼ਾਰ ਬਣਾਏ। ਤੁਸੀਂ ਜਦੋਂ ਜਾਂਦੇ ਜੇ ਸ਼ਾਪਿੰਗ ਕਰਨ, ਬੀਬੀਆਂ ਜਾਂਦੇ, ਸਾਰੇ ਜਾਂਦੇ ਆ।
ਉਸੇ ਰੁਜ਼ਗਾਰ ਨਾਲ ਏਅਰਪੋਰਟ ਵੀ ਜੇ ਪੰਜਾਬ 'ਚ ਹੋਵੇ ਤੇ ਉਹਦਾ ਬੜਾ ਵੱਡਾ ਕੰਟਰੀਬਿਊਸ਼ਨ ਹੈ ਐਮਪਲੋਇਮੈਂਟ। ਇੱਕ ਫਲਾਈਟ ਸ਼ੁਰੂ ਹੋਵੇ ਤੇ 3000 ਲੋਕਾਂ ਨੂੰ ਐਮਪਲੋਇਮੈਂਟ ਮਿਲਦੀ ਹੈ, ਨਾਲ 10 ਤੋਂ 15 ਮਿਲੀਅਨ ਡਾਲਰ ਦੀ ਉੱਥੇ ਇਨਕਮ ਆਉਂਦੀ ਹੈ। ਸੋ ਇਸੇ ਨੂੰ ਅੱਗੇ ਤੋਰਦੇ ਹੋਏ ਸਾਡਾ ਕੀ ਕੰਮ ਹੈ? ਅਸੀਂ ਏਅਰਲਾਈਨਾਂ ਤੱਕ, ਸਰਕਾਰਾਂ ਤੱਕ ਪਹੁੰਚ ਕਰਦੇ ਹਾਂ, ਕੀਤੀ ਤੇ ਗੁਰੂ ਸਾਹਿਬ ਦੀ ਐਸੀ ਮਿਹਰ ਹੋਈ, ਅੱਜ ਅੰਮ੍ਰਿਤਸਰ ਲੰਡਨ ਨਾਲ ਜੁੜਿਆ ਹੈ, ਬਰਮਿੰਘਮ ਨਾਲ ਜੁੜਿਆ ਹੈ। ਜੇ ਅੱਗੇ ਥੱਲੇ ਸਲਾਈਡ ਲੈ ਕੇ ਜਾਣ ਤੇ ਆਸਟ੍ਰੇਲੀਆ ਅੱਜ ਕੱਲ੍ਹ ਤੁਸੀਂ ਸਿਰਫ 14 ਘੰਟੇ 'ਚ ਪਹੁੰਚ ਜਾਂਦੇ। ਕਿਉਂ? ਕਿਉਂਕਿ ਉੱਥੋਂ ਕੁਆਲਾਲੰਪੁਰ ਤੋਂ ਅੱਗੋਂ ਫਲਾਈਟ। ਤੇ ਮੇਰੀ ਸੰਗਤ ਜੀ ਇੰਨੀ ਬੇਨਤੀ ਹੈ ਅਖੀਰ 'ਚ, ਏਅਰਲਾਈਨਾਂ ਜਦੋਂ ਜੋ ਮੈਂ ਸਿੱਖਿਆ, ਮੈਂ ਕੋਈ ਟਰੈਵਲ ਏਜੰਟ ਨਹੀਂ, ਮੈਂ ਇੰਜੀਨੀਅਰ ਹਾਂ, ਫਿਰ ਦੱਸ ਦੇਵਾਂ, ਜਦੋਂ ਅਸੀਂ ਸਾਰਾ ਸਰਚ ਕੀਤੀ ਹੈ, ਮੇਰੇ ਕੋਲ ਸਲਾਈਡਾਂ ਨੇ, ਇੱਕ ਗੱਲ ਪਤਾ ਲੱਗੀ, ਏਅਰਲਾਈਨ ਫਲਾਈਟ ਤਾਂ ਸ਼ੁਰੂ ਕਰਦੀ ਜੇ ਉਹਨਾਂ ਨੂੰ ਲੱਗੇ ਕਿ ਘੱਟੋ ਘੱਟ ਹਫ਼ਤੇ 'ਚ 3 ਦਿਨ ਫਲਾਈਟਾਂ ਸ਼ੁਰੂ ਹੋ ਸਕਦੀਆਂ ਤੇ ਕਿੰਨੇ ਲੋਕ ਉਸ ਏਅਰਪੋਰਟ ਤੇ ਜਾ ਰਹੇ। ਤੁਸੀਂ ਸਾਰੇ ਬੱਸਾਂ ਤੇ ਜਾਂਦੇ ਹੋਵੋਗੇ, ਉਹ ਉਹਨਾਂ ਕੋਲ ਅੰਕੜੇ ਨਹੀਂ ਪਹੁੰਚਦੇ। ਮੇਰੀ ਇੰਨੀ ਬੇਨਤੀ ਹੈ ਕਿ ਜੇ 100 200 ਡਾਲਰ ਟਿਕਟ ਮਹਿੰਗੀ ਵੀ ਹੋਵੇ, ਤੁਸੀਂ ਜਲੰਧਰ ਵੀ ਹੋਵੋ, ਜਾਓ ਅੰਮ੍ਰਿਤਸਰੋਂ, ਉੱਥੋਂ ਟੈਕਸੀ ਲੈ ਕੇ 2 ਘੰਟੇ ਲੱਗਦੇ ਨੇ, ਕਈ ਵਾਰੀ ਸਾਨੂੰ ਪਤਾ ਵੀ ਨਹੀਂ ਹੁੰਦਾ, ਪਰ ਕਤਰ ਏਅਰਵੇਜ਼, ਏਅਰ ਇੰਡੀਆ, ਇਹ ਸਾਰੀਆਂ ਜਾਂਦੀਆਂ ਨੇ ਦਿੱਲੀ, ਪਰ ਕਤਰ ਸਿੱਧੀ ਜਾਂਦੀ ਹੈ। ਇੱਕ ਹੋਰ ਸ਼ੁਰੂ ਹੋਈ ਹੈ ਨਿਓਜ਼, ਉਹ ਵੀ ਅੰਮ੍ਰਿਤਸਰ ਜਾਂਦੇ ਨੇ। ਜਦੋਂ ਤੱਕ ਸਾਡੇ ਕੋਲ ਅੰਕੜੇ ਨਹੀਂ ਹੋਣਗੇ, ਤੇ ਮੈਨੂੰ ਦਿਲੀ ਇੱਛਾ ਹੈ ਕਿ ਇੱਥੇ ਅਮਰੀਕਾ ਤੋਂ ਵੀ, ਸਾਡੇ ਨਿਊਯਾਰਕ ਤੋਂ ਕਤਰ ਏਅਰਵੇ ਦੀ 6ਵੀਂ ਵੱਡੀ ਮਾਰਕੀਟ ਜਿਹੜੀ ਹੈ ਉਹ ਅੰਮ੍ਰਿਤਸਰ ਦੀ ਹੈ। ਇੰਨੀ ਸੰਗਤ ਅੰਮ੍ਰਿਤਸਰ ਜਾ ਰਹੀ ਹੈ ਉਹਨਾਂ ਦੀਆਂ ਫਲਾਈਟਾਂ ਤੇ ਵੀ। ਸੋ ਇਹੋ ਬੇਨਤੀ ਹੈ ਸੰਗਤ ਜੀ, ਜਦੋਂ ਨਿਊ ਜਰਸੀ ਤੋਂ ਵੀ ਜਾਓ ਯੂਨਾਈਟਿਡ ਤੇ, 2 ਘੰਟੇ ਵੇਟ ਕਰਕੇ ਦਿੱਲੀ ਜਾਂ ਕਿਸ ਤਰ੍ਹਾਂ ਫਿਰ ਅੰਮ੍ਰਿਤਸਰ ਹੀ ਜਾਓ ਤੇ ਇਸ ਉਪਰਾਲੇ ਨਾਲ ਜ਼ਰੂਰ ਜੁੜੋ। ਅੱਜ ਆਸਟ੍ਰੇਲੀਆ ਦੀ ਸੰਗਤ ਇੱਕ ਸ਼ੁਰੂ ਹੋਈ, ਅਸੀਂ ਗੱਲ ਕੀਤੀ, ਹੁਣ 4 ਏਅਰਲਾਈਨਾਂ ਕੁਆਲਾਲੰਪੁਰ ਤੇ ਸਿੰਗਾਪੁਰ ਥਾਣੀ ਆਸਟ੍ਰੇਲੀਆ ਸੰਗਤ ਜਾ ਰਹੀ ਹੈ, ਤੋਂ ਤਕਰੀਬਨ 1 ਲੱਖ ਯਾਤਰੀ ਮੈਲਬਨ ਜਾ ਰਹੇ ਨੇ ਹੁਣ ਅੰਮ੍ਰਿਤਸਰੋਂ। ਹੁਣ ਅੰਕੜੇ ਉਹਨਾਂ ਕੋਲ ਹੈਗੇ ਨੇ, ਅਸੀਂ ਹੁਣ ਏਅਰ ਇੰਡੀਆ ਤੱਕ ਵੀ ਬਾਕੀ ਤੱਕ ਪਹੁੰਚ ਕਰ ਰਹੇ ਹਾਂ ਕਿ ਸਿੱਧੀ ਫਲਾਈਟ ਸ਼ੁਰੂ ਹੋਵੇ, ਹੋ ਸਕਦੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਉਪਰਾਲੇ ਨਾਲ ਤੁਸੀਂ ਜੁੜ ਸਕਦੇ ਹੋ। FlyAmritsar Initiative ਤੇ ਪ੍ਰਬੰਧਕਾਂ ਦਾ ਫਿਰ ਬਹੁਤ ਧੰਨਵਾਦ, ਤੇ ਇੰਨੀਆਂ ਬੇਨਤੀਆਂ ਕੁਛ ਕਹਿੰਦੇ ਹੋਏ ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੁਮੀਤ ਸਿੰਘ ਜੀ, ਤੁਸੀਂ ਜੀ ਆਇਆਂ ਨੂੰ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਏਅਰਪੋਰਟ ਦੀ। ਸੰਗਤਾਂ ਨੂੰ ਬੇਨਤੀ ਇਹੀ ਆ ਕਿ ਆਪਾਂ ਜਦੋਂ ਟਿਕਟ ਕਟਾਉਂਦੇ ਹਾਂ, ਹੋ ਸਕਦਾ 100 ਜਾਂ 200 ਜ਼ਿਆਦਾ ਵੀ ਲੱਗਦਾ, ਪਰ ਆਪਣੇ ਮੁਲਕ ਦੇ ਆਪਣੇ ਸ਼ਹਿਰ ਜਾ ਕੇ ਅੰਮ੍ਰਿਤਸਰ ਉਤਰੀਏ, ਉਹ ਫਿਰ ਪੈਸਾ ਆਪਣੇ ਉੱਥੇ ਰਹਿ ਜਾਊਗਾ, ਪੰਜਾਬ ਤੇ ਲੱਗੇਗਾ ਉਹ ਪੈਸਾ। ਦਿੱਲੀ ਵੀ ਉਤਰਦੇ ਆ, ਉੱਥੇ ਉਤਰ ਜਿਆ ਕਰੋ। ਸਾਰੇ ਜਣੇ ਬੇਨਤੀ ਕਰਨ ਭਾਈ ਸਾਹਿਬ ਜੀ ਆਏ। ਧੰਨਵਾਦ ਭਾਈ ਸਾਹਿਬ, ਧੰਨਵਾਦ ਭਾਈ ਗਿੱਲ ਸਾਹਿਬ ਦਾ ਜਿਨ੍ਹਾਂ ਨੇ ਰਿਕਮੈਂਡ ਕੀਤਾ।